ਹਾਂਜੀ ਭਾਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਬੂਟਾ ਸਿੰਘ ਦੇ ਨਾਲ?
ਮਹੱਲੇ ਨਿਵਾਸੀਆਂ ਨੇ ਨੇ ਇਹਦੇ ਉੱਚਾ ਬੂਟਾ ਜੀ ਨੇ ਵੋਟਾਂ ਪਾਈਆਂ ਤੇ ਇਹਨਾਂ ਦੀ ਜਿਹੜੀ ਮਿਹਨਤ ਸੀਗੀ ਉਹ ਸਫਲ ਕੀਤੀ, ਕਿਉਂਕਿ ਸਭ ਤੋਂ ਪਹਿਲਾਂ ਵਪਾਰੀ ਹੈ ਇਹ ਤੇ ਸਮਾਜ ਸੇਵਕ ਨੇ ਜੀ, ਮਾਰਕੀਟ ਦੇ ਪ੍ਰਧਾਨ ਨੇ।
ਜੀ
ਮੌਕਾ ਮਿਲਿਆ, ਹੁਣ ਮੌਕਾ ਮਿਲਿਆ ਇਹਨਾਂ ਨੂੰ। ਦੇਖੋ, ਵਾਰਡ ਦੀ ਜਿਹੜੀ ਨੁਹਾਰ ਆ ਬਦਲ ਕੇ ਰੱਖੂਗੇ ਜੀ ਇਹ।
ਸਰ, ਤੁਹਾਡੀ ਇੱਕ ਕਹਿੰਦੇ ਪਹਿਲੇ ਵੀ ਕੰਮ ਕਰਦੇ ਸੀਗੇ, ਹੁਣ ਤਾਂ ਵੈਸੇ ਕਾਉਂਸਲਰ ਬਣ ਗਏ ਨੇ।
ਬਿਲਕੁਲ ਜੀ ਬਿਲਕੁਲ। ਪਹਿਲਾਂ ਸਮਾਜ ਸੇਵਕ ਸੀ, ਸਮਾਜ ਦਾ ਬੜਾ ਕੰਮ, ਬੜਾ ਨਾਮ ਸੀ ਇਹਨਾਂ ਦਾ, ਮਾਰਕੀਟ ਦੇ ਪ੍ਰਧਾਨ ਸੀਗੇ।
ਜੀ
ਹੁਣ ਤਾਂ ਚਲੋ ਪਾਵਰ ਮਿਲ ਗਈ ਕੌਂਸਲਰ ਦੀ ਵੀ, ਪਹਿਲਾਂ ਵੀ ਵੈਸੇ ਬਹੁਤ ਸੀ ਕਿ ਪਾਵਰ ਮਿਲ ਗਈ।
ਜੀ
ਹੁਣ ਤਾਂ ਜਿਹੜਾ ਲੋਕਾਂ ਦੇ ਕਮੀਆਂ ਜਿਹੜਾ ਕੰਮ ਹੈ ਉਹ ਸਾਰੇ ਪਹਿਲ ਦੇ ਆਧਾਰ 'ਤੇ ਹੋਣਗੇ ਜੀ।
ਠੀਕ ਹੈ ਜੀ। ਹਾਂਜੀ ਸਰ, ਕਿਸ ਤਰ੍ਹਾਂ ਦੇਖਦੇ ਹੋ ਸਰ ਜਿਹੜੇ ਤੁਸੀਂ ਵੱਡੀ ਗਿਣਤੀ ਨਾਲ ਬੂਟਾ ਭਾਈ ਨੂੰ ਜਿਤਾਇਆ ਵਾ?
ਬਹੁਤ ਸਾਨੂੰ ਖੁਸ਼ੀ ਹੋਈ ਹੈ ਜੀ, ਸਾਡਾ ਭਤੀਜਾ ਜਿੱਤਿਆ ਜੀ। ਇਸ ਬਹੁਤ ਵਧੀਆ ਮੁੰਡਾ ਜੀ ਇਹ ਇਹ ਹਰ ਬੰਦੇ ਦੇ ਕੰਮ ਆਉਂਦਾ ਜੀ, ਦੁੱਖ ਸੁੱਖ ਵੇਲੇ ਖੜ੍ਹਦਾ ਜੀ।
ਜੀ।
ਇਹ ਹੁਣ ਸਾਰੇ ਕੰਮ ਮੁਹੱਲੇ ਦੇ, ਬਾਜ਼ਾਰ ਦੇ, ਜਿਹੜੇ ਸਮਾਜ ਦੇ ਕੰਮ ਇਹ ਸਾਰੇ ਕਰੂਗਾ ਜੀ।
ਤੇ ਸਰ ਦੇਖਿਆ ਜਾਏ ਜੀ, ਅਮ, ਅਹ, ਭਾਜੀ ਨੂੰ ਐਮਐਲਏ ਰੂਪ ਦੇਖਣਾ ਚਾਹੁੰਦੇ ਹੋ?
ਐਮ ਐਲ ਏ ਬੱਗਾ ਸਾਹਿਬ ਸਾਡੇ ਜੀ ਹੈ, ਇਹ ਸਾਡੇ ਇੱਥੇ ਐਮ ਐਲ ਏ, ਸਾਡੇ ਆਪਣੇ ਵਾਰਡ ਦੇ ਐਮ ਐਲ ਏ ਆ।
ਨਹੀਂ, ਅੱਗੇ ਰੂਪ 'ਚ ਦੇਖਣਾ ਚਾਹੁੰਦੇ ਹੋ ਇਹਨਾਂ ਨੂੰ?
ਨਹੀਂ ਨਹੀਂ, ਉਹ ਬੱਗਾ ਸਾਹਿਬ ਸਾਡੇ ਜੀ, ਉਹ ਚੌਧਰੀ ਮੱਲਾ ਬੱਗਾ ਜੀ।
ਦਿਨ ਰਾਤ ਤੁਸੀਂ ਨਾਲ ਖੜੇ, ਮੋਢੇ ਨਾਲ ਮੋਢਾ ਜੋੜ ਕੇ।
ਮੈਂ ਜੀ ਦੇਖੋ ਜੀ, ਸਭ ਤੋਂ ਪਹਿਲਾਂ ਇਹਦੇ ਨਾਲ ਮੈਂ ਖੜ੍ਹਾ ਜੀ। ਇਹ ਮੇਰੇ ਕੋਲ ਪਹਿਲਾਂ ਆਇਆ ਜੀ, ਇਹ ਕਹਿੰਦਾ ਜੀ ਮੈਂ ਇਲੈਕਸ਼ਨ ਲੜਨੇ ਆ ਅਤੇ ਸਲਾਹ ਦਿਓ। ਮੈਂ ਕਿਹਾ ਜੀ ਜ਼ਰੂਰ ਲੜਨੇ ਚਾਹੀਦੇ ਆ ਜੀ।
ਜੀ।
ਦੇਖੋ ਜੀ, ਪਰਮਾਤਮਾ ਮੌਕਾ ਦਿੰਦਾ ਅਤੇ ਲੜਨੇ ਚਾਹੀਦੇ ਆ ਜੀ। ਮੈਂ ਆਸ਼ੀਰਵਾਦ ਦਿੱਤਾ ਜੀ ਇਹਨੂੰ। ਮੈਂ ਇਹ ਸਾਰੇ ਭਰਾਵਾਂ ਦਾ, ਸਾਰੇ ਨਿਵਾਸੀ, ਮੁਹੱਲਾ ਨਿਵਾਸੀਆਂ ਦਾ, ਸਾਰੇ ਗਾਂਧੀ ਨਗਰ ਮਾਰਕੀਟ ਦੇ ਆਪਣੇ ਮੈਂਬਰਾਂ ਦਾ, ਜਿੰਨਾ ਵੀ ਸਾਡਾ ਬਾਜ਼ਾਰ ਹੈ ਪੂਰਾ ਗਾਂਧੀ ਨਗਰ ਦਾ, ਇਹ ਪਹਿਲਾਂ ਪ੍ਰਧਾਨ ਸੀ ਜੀ, ਹੁਣ ਨਾਲ ਕੌਂਸਲਰ ਸਾਹਿਬ ਬਣ ਗਏ ਜੀ।
ਜੀ।
ਇਹ ਦੋ ਦੋ ਅਹੁਦੇ ਨਾਲ ਮਿਲ ਗਏ ਇਹਨਾਂ ਨੂੰ ਜੀ।
ਸਰ, ਕਿਹੜੇ ਇੱਥੇ ਵਾਰਡ ਦੇ ਵਿੱਚ ਲੋੜ ਹੈ ਕੰਮ ਦੀ ਜ਼ਿਆਦਾ?
ਇੱਥੇ ਜੀ ਸਮਝ ਨਹੀਂ, ਪਹਿਲਾਂ ਕੌਂਸਲਰ ਹੈਗੇ ਸੀ, ਉਹ ਸਫਾਈ ਸਫੂਈ ਘੱਟ ਸੀ। ਹੁਣ ਇਹ ਸਫਾਈ ਸਫੂਈ ਦਾ ਇੰਤਜ਼ਾਮ ਕਰਨਗੇ, ਪਾਣੀ ਦਾ, ਲਾਈਟਾਂ ਦਾ, ਜਿਹੜੇ ਵੀ ਕੰਮ ਅਧੂਰੇ ਰਹਿ ਗਏ ਸੀ ਇਹ ਪੂਰੇ ਕਰਨਗੇ ਹੁਣ।
ਜੀ। ਤੇ ਸਰ ਮੇਅਰ ਕਿੱਦਾਂ ਦੇਖਦੇ ਹੋ?
ਮੇਰੇ ਆਮ ਪਾਰਟੀ ਦਾ ਜੀ।
ਹਾਂਜੀ ਹਾਂਜੀ।
ਹਾਂਜੀ ਭਾਜੀ, ਕਿੱਦਾਂ ਦੇਖਦੇ ਹੋ ਜਿਹੜੇ ਬੂਟਾ ਪ੍ਰਧਾਨ ਜੀ ਜਿੱਤੇ ਨੇ?
ਬੂਟਾ ਪ੍ਰਧਾਨ ਜੀ ਜੀ ਇਹ ਮਾਰਕੀਟ ਦੇ ਐਸੋਸੀਏਸ਼ਨ ਦੇ ਪ੍ਰਧਾਨ ਰਹੇ ਹੈ।
ਜੀ।
ਪਹਿਲੇ ਵੀ ਕੰਮ ਇਹ ਇਲਾਕੇ ਕਰਦੇ ਸੀ, ਕਿਸੇ ਦਾ ਵੀ ਕੋਈ ਕੰਮ ਹੁੰਦਾ ਸੀ ਮਿੰਟੇ ਕਰ ਦਿੰਦੇ ਸੀ। ਹੁਣ ਤਾਂ ਸਾਡੇ ਇਹਨਾਂ ਨੂੰ ਪਾਵਰ ਮਿਲ ਗਈ ਕੌਂਸਲ ਦੀ, ਬਹੁਤ ਵਧੀਆ ਕੰਮ ਕਰਨਗੇ।
ਜੀ।
ਬੱਗਾ ਜੀ ਦੇ ਖਾਸ ਬੰਦੇ ਹੈ। ਬੱਗਾ ਜੀ ਵੈਸੇ ਵੀ ਮਾ ਵਿਕਾਸ ਪੁਰਸ਼ ਹੈਗੇ ਹੈ, ਵਿਕਾਸ ਪੁਰਸ਼ ਦੇ ਨਾਂ ਜਾਂਦੇ ਜਾਂਦੇ ਹੈ।
ਜੀ।
ਉਹਨਾਂ ਦੇ ਕੰਮ ਇੱਕ ਮਿੰਟ 'ਚ ਹੁੰਦਾ ਜੀ, ਕੋਈ ਵੀ ਕੰਮ ਹੋਵੇ। ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੋਣੀ। ਬੂਟਾ ਜੀ ਚੌਵੀ ਘੰਟੇ ਹਾਜ਼ਰ ਹੈ। ਜਿਹੜਾ ਵੀ ਕੰਮ ਕੋਈ ਬੰਦਾ ਮੁਹੱਲੇ ਦਾ ਕਹੇਗਾ, ਇੱਕ ਮਿੰਟੇ ਕਰਨ ਨੂੰ ਤਿਆਰ ਰਹਿਣਗੇ।
ਤੇ ਸਰ ਕਿਹੜੇ ਇੱਥੇ ਕੰਮ ਦੀ ਪਹਿਲੇ ਵੀ ਲੋੜ ਸੀਗੀ, ਜਿਹੜੇ ਹੁਣ ਤੋਂ ਬਾਅਦ ਚੜ੍ਹਾਈ ਕੀਤੇ ਜਾਣਗੇ?
ਜਿਹੜੇ ਕੰਮ ਪਹਿਲੇ ਤਾਂ ਕਰਦੇ ਸੀ, ਹੁਣ ਉਸ ਤੋਂ ਵੱਧ ਤੋਂ ਵੱਧ ਕੰਮ ਕੀਤੇ ਜਾਣਗੇ ਜੀ, ਜਿੰਨੇ ਵੀ ਹੋਣਗੇ ਇਹਨਾਂ ਦੇ ਏਰੀਏ।
ਸਰ ਕੀ ਲੋੜ ਹੈ ਵੈਸੇ ਇੱਥੇ, ਅ, ਲੋੜ ਕੀ ਵੈਸੇ ਇੱਥੇ ਵਾਰਡ ਦੇ ਵਿੱਚ?
ਲੋ ਲੋੜ ਵਾੜ ਜਿਹੜੀ ਵੀ ਹੋਊਗੀ, ਕੋਈ ਇਲੈਕਟ੍ਰੀਸ਼ਨ ਕੰਮ ਹੈ, ਬਿਜਲੀ ਦਾ, ਸੜਕਾਂ ਦਾ, ਕੋਈ ਸੀਵਰੇਜ ਹੈ, ਪਾਣੀ ਦੀ ਸਮੱਸਿਆ ਜਿਹੜੀ ਵੀ ਹੈਗੀ ਹੈ, ਕਿਸੇ ਨੂੰ ਕੋਈ ਪਰੇਸ਼ਾਨੀ ਹੋਏਗੀ ਤਾਂ ਬੂਟਾ ਜੀ ਇੱਕ ਮਿੰਟ 'ਚ ਤਿਆਰ ਕਰਨਗੇ।
ਸਰ ਇੱਕ ਲੈ ਕੇ ਬਾਜ਼ਾਰ ਆ ਮੇਨ ਜੀ ਇਹ ਗਾਂਧੀ ਨਗਰ ਦਾ, ਤੇ ਸਰ ਇੱਥੇ ਦੇਖਿਆ ਜਾਏ ਤਾਂ ਐਕਚੁਅਲੀ ਰਸ਼ ਬਹੁਤ ਰਹਿੰਦਾ ਵਾ, ਉਹਦਾ ਵੀ ਕੋਈ ਹੱਲ ਟ੍ਰੈਫਿਕ ਜਾਂ ਕਿੱਦਾਂ ਕੀਤਾ ਜਾਊ ਕੋਈ?
ਹਾਂਜੀ ਹਾਂਜੀ, ਬਿਲਕੁਲ ਰਸ਼ ਰਹਿੰਦਾ ਜੀ। ਇੱਦਾਂ ਜੀ ਇਹਨਾਂ ਹੱਲ ਉਹਨਾਂ ਨੇ ਹੁਣ ਇਹਨਾਂ ਨੂੰ ਪੁਲਿਸ ਲਾਤੀ ਹੈ ਉੱਥੇ, ਗੇਟ ਲਾਤਾ ਹੋਇਆ ਉੱਥੇ।
ਜੀ।
ਉਸ ਕਰਕੇ ਜਿਹੜੀਆਂ ਵੱਡੀਆਂ ਗੱਡੀਆਂ ਅੰਦਰ ਆਉਂਦੀਆਂ ਸੀ ਉਹ ਬੰਦ ਹੋ ਗਈਆਂ।
ਜੀ।
ਉਸ ਕਰਕੇ ਟ੍ਰੈਫਿਕ ਦੀ ਕਾਫੀ ਸਮੱਸਿਆ ਹੱਲ ਹੋ ਚੁੱਕੀ ਹੈ।
ਦਿਨ ਰਾਤ ਤੁਸੀਂ ਖੜ੍ਹੇ ਹੋ ਪਰ ਪ੍ਰਧਾਨ ਜੀ ਦੇ ਨਾਲ।
ਹਾਂ, ਪ੍ਰਧਾਨ ਜੀ ਅੱਧੀ ਰਾਤ ਨੂੰ ਵੀ ਖੜ੍ਹੇ, ਸਾਨੂੰ ਫੋਨ ਕਰਨ, ਦੋ ਮਿੰਟ ਹਾਜ਼ਰ ਹੈ ਭਾਜੀ ਇਸ ਤਾਂ।
Thank you, thank.
ਹਾਂਜੀ।